ਮੰਗ ਨੂੰ ਬੜੀ ਵੱਡੀ ਮੰਗ ਦੇ ਵਿੱਚ ਤਬਦੀਲ ਕੀਤਾ। ਦੇਖੋ, ਪਿੱਛੇ ਦੋ ਸਰਕਾਰਾਂ ਸੀ, ਦੋਵਾਂ ਸਰਕਾਰਾਂ ਦੇ ਨੁਮਾਇੰਦੇ ਇੱਥੇ ਚੁਣਾਵੀ ਰੈਲੀਆਂ ਐਸੇ ਹੀ ਮੰਦਰ ਦੇ ਬਾਹਰ ਕਰਕੇ ਗਏ, ਪਰ ਅੱਜ ਤੱਕ ਕਿਸੇ ਨੂੰ ਇਹ ਖਿਆਲ ਨਹੀਂ ਆਇਆ ਭਈ ਇਸ ਧਾਰਮਿਕ ਜਗ੍ਹਾ ਨੂੰ ਵੀ ਅਸੀਂ ਕੋਈ ਬਹੁਤ ਵਧੀਆ ਬਣਾਉਣਾ ਚਾਹੁੰਦੇ ਹਾਂ। ਜੇ ਉਹ ਚਾਹੁੰਦੇ ਤਾਂ ਬਣਾ ਸਕਦੇ ਸੀ, ਪਰ ਉਹਨਾਂ ਦੇ ਦਿਮਾਗ 'ਚ ਇਹ ਗੱਲ ਨਹੀਂ ਆਈ। ਉਹਦੇ ਨਾਲ ਨਾਲ ਜਦੋਂ ਹਾਲ ਇਹਨਾਂ ਨੇ ਬਣਾਉਣਾ ਸੀ, ਸਾਡੇ ਠੇਕੇਦਾਰ ਨੇ, ਇੰਜੀਨੀਅਰ ਐਕਸੀਅਨ ਸਾਹਿਬ ਨੇ ਜੋ ਐਸਟੀਮੇਟ ਬਣਾਇਆ ਤੇ ਉਹਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਸੀ ਜੋ ਉੱਥੇ ਦੋ ਸੌ ਦੋ ਸੌ ਵਾਟ ਦੇ ਟਰਾਂਸਫਾਰਮਰ ਲੱਗੇ ਸੀ, ਜੋ ਉਸ ਹਾਲ ਤੇ ਰੁਕਾਵਟ ਖੜੀ ਕਰ ਰਹੇ ਸੀ। ਫਿਰ ਬਹਿਲ ਸਾਹਿਬ ਦੇ ਯਤਨਾਂ ਸਦਕਾ ਇਹਨਾਂ ਨੇ ਐਸਸੀ ਪੀਐਸਪੀਸੀਐਲ ਅਤੇ ਐਕਸੀਅਨ ਪੀਐਸਪੀਸੀਐਲ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਇਹ ਦੋਨੇ ਟਰਾਂਸਫਾਰਮਰ ਤੋਂ ਹਟਾਉਣ ਵਾਸਤੇ ਕਿਹਾ ਤੇ ਐਸਟੀਮੇਟ ਉਹਦਾ ਬਣਾ ਕੇ ਇਹਨਾਂ ਨੇ ਉਹ ਜਿਹੜੇ ਦੋਨੇ ਟਰਾਂਸਫਾਰਮਰ ਸੀ ਦੋ ਸੌ ਦੋ ਸੌ ਵਾਟ ਦੇ, ਉਹ ਇਸ ਪਾਸੇ ਸ਼ਿਫਟ ਕਰਾਏ। ਉਹਦੇ ਨਾਲ ਇੱਕ ਸਭ ਤੋਂ ਵੱਡੀ ਮੰਗ ਨੂੰ ਬੜੀ ਵੱਡੀ ਮੰਗ ਦੇ ਵਿੱਚ ਤਬਦੀਲ ਕੀਤਾ। ਦੇਖੋ, ਪਿੱਛੇ ਦੋ ਸਰਕਾਰਾਂ ਸੀ, ਦੋਵਾਂ ਸਰਕਾਰਾਂ ਦੇ ਨੁਮਾਇੰਦੇ ਇੱਥੇ ਚੁਣਾਵੀ ਰੈਲੀਆਂ ਐਸੇ ਹੀ ਮੰਦਰ ਦੇ ਬਾਹਰ ਕਰਕੇ ਗਏ, ਪਰ ਅੱਜ ਤੱਕ ਕਿਸੇ ਨੂੰ ਇਹ ਖਿਆਲ ਨਹੀਂ ਆਇਆ ਭਈ ਇਸ ਧਾਰਮਿਕ ਜਗ੍ਹਾ ਨੂੰ ਵੀ ਅਸੀਂ ਕੋਈ ਬਹੁਤ ਵਧੀਆ ਬਣਾਉਣਾ ਚਾਹੁੰਦੇ ਹਾਂ। ਜੇ ਉਹ ਚਾਹੁੰਦੇ ਤਾਂ ਬਣਾ ਸਕਦੇ ਸੀ, ਪਰ ਉਹਨਾਂ ਦੇ ਦਿਮਾਗ 'ਚ ਇਹ ਗੱਲ ਨਹੀਂ ਆਈ। ਉਹਦੇ ਨਾਲ ਨਾਲ ਜਦੋਂ ਹਾਲ ਇਹਨਾਂ ਨੇ ਬਣਾਉਣਾ ਸੀ, ਸਾਡੇ ਠੇਕੇਦਾਰ ਨੇ, ਇੰਜੀਨੀਅਰ ਐਕਸੀਅਨ ਸਾਹਿਬ ਨੇ ਜੋ ਐਸਟੀਮੇਟ ਬਣਾਇਆ ਤੇ ਉਹਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਸੀ ਜੋ ਉੱਥੇ ਦੋ ਸੌ ਦੋ ਸੌ ਵਾਟ ਦੇ ਟਰਾਂਸਫਾਰਮਰ ਲੱਗੇ ਸੀ, ਜੋ ਉਸ ਹਾਲ ਤੇ ਰੁਕਾਵਟ ਖੜੀ ਕਰ ਰਹੇ ਸੀ। ਫਿਰ ਬਹਿਲ ਸਾਹਿਬ ਦੇ ਯਤਨਾਂ ਸਦਕਾ ਇਹਨਾਂ ਨੇ ਐਸਸੀ ਪੀਐਸਪੀਸੀਐਲ ਅਤੇ ਐਕਸੀਅਨ ਪੀਐਸਪੀਸੀਐਲ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਇਹ ਦੋਨੇ ਟਰਾਂਸਫਾਰਮਰ ਤੋਂ ਹਟਾਉਣ ਵਾਸਤੇ ਕਿਹਾ ਤੇ ਐਸਟੀਮੇਟ ਉਹਦਾ ਬਣਾ ਕੇ ਇਹਨਾਂ ਨੇ ਉਹ ਜਿਹੜੇ ਦੋਨੇ ਟਰਾਂਸਫਾਰਮਰ ਸੀ ਦੋ ਸੌ ਦੋ ਸੌ ਵਾਟ ਦੇ, ਉਹ ਇਸ ਪਾਸੇ ਸ਼ਿਫਟ ਕਰਾਏ। ਉਹਦੇ ਨਾਲ ਇੱਕ ਸਭ ਤੋਂ ਵੱਡੀ